ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, Dhillon farm house. Hope so ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਤੇ ਸਵੇਰ ਦਾ ਟਾਈਮ ਸੀ, 5:30 ਹੋ ਗਏ ਸੀਗੇ। ਅੱਜ ਅਸੀਂ ਜਾ ਰਹੇ ਸੀਗੇ ਪਿੰਡ ਦੇ ਗੁਰਦੁਆਰਾ ਸਾਹਿਬ। ਬਾਟਾ ਲੈ ਕੇ ਜਾਣਗੇ, ਖੁਸ਼ ਹੋ ਗਏ। ਲੋ ਜੀ, ਸਵੇਰੇ ਸਵੇਰੇ ਆਪਾਂ ਦਾਲ ਬਣਾਵਾਂਗੇ ਅੱਜ ਇੱਕ ਛੋਲਿਆਂ ਦੀ। ਵੀਰਾ ਰਾਤ ਕਹਿ ਰਹਾ ਤਾ ਮੈਨੂੰ ਛੋਲੇ ਬਣਾ ਕੇ ਦੋ, ਤਾਂ ਸਵੇਰੇ ਹੀ ਰੱਖਤੇ ਸੀਗੇ ਬਸ। ਸੋ ਹੁਣ ਆਪਾਂ ਗੁਰਦੁਆਰਾ ਸਾਹਿਬ ਜਾਣਾ, ਇਹਨਾਂ ਨੂੰ ਬੰਦ ਕਰ ਦਿੰਦੇ ਆ, ਆ ਕੇ ਤੜਕਾ ਲਾ ਲਾਂਗੇ। ਕੱਲ ਮੈਂਨੇ ਹਾਰੇ 'ਚ ਦਾਲ ਬਣਾਈ ਸੀਗੀ, ਇਸ ਤਾਂ ਹੈ ਨਹੀਂ। ਹਾਂ, ਮੈਂ ਤਾਂ ਕੱਢ ਦਿੱਤੀ, ਸੱਚ ਭੁੱਲ ਗਈ, ਫਿਰ ਤਾਂ ਖਰਾਬ ਹੋ ਜਾਣੀ ਸੀਗੀ। ਬਸ ਇਹਨੂੰ ਵੀ ਬਾਹਰ ਰੱਖ ਕੇ ਜਾਂਦੀ ਆ, ਮਾਂਜ ਜਾਵਾਂਗੀ ਫਿਰ।
ਪੂਰੀ ਰਹਿਣ ਤੇ ਮਾਂਜ ਦਾਂਗੇ।
ਉਰੀ ਮਾਂਜ ਦਾਂਗੇ। ਹਾਂ, ਕੋਈ ਓਕੇ ਜੀ। ਤੌਲੀਆ ਜੀ। ਹਲੋ।
ਉਹ ਦੂਆ ਦੇ ਦੇ ਕੱਪੜਾ।
ਵੀਰਾ ਅੰਦਰੇ ਬੈਠਾ। ਇਹਨੂੰ ਪਤਾ ਨਹੀਂ ਕੀ ਆਦਤ ਆ, ਕੱਲ ਇਹਨੇ ਆਪਣਾ ਗਲਾ ਫਸਾ ਲਿਆ ਉੱਥੇ, ਫਿਰ ਮੇਰੇ ਕੰਨੀ ਝੱਕ ਕੇ ਇਹ ਮੈਂ ਚੱਕਦੀ ਹਾਂ, ਤੁਸੀਂ ਗੱਡੀ ਬੈਠਣਾ ਬਹਿ ਜਾਓ।
ਉਹ ਲੱਗਦੇ ਨਹੀਂ।
ਹਜੇ ਮੇਰਾ ਥੋੜਾ ਜਿਹਾ ਬੇੜਾ ਸੁਮਰਨਾ ਰਹਿ ਗਿਆ ਬਸ, ਖੁੰਝਾ ਖੁੰਝਾ ਜਿਹਾ।
ਹੈਂ?
ਉਧਰ ਨੂੰ ਗਿਆ ਸੀ ਲੀਲੋ ਕੋਲ ਜਾਣ।
ਹਾਂ।
ਲੀਲੋ ਕੋਲ ਲੰਘ ਕੇ ਗਾਹਾਂ ਚੱਕਣਾ ਹੀ ਨਹੀਂ। ਫਿਰ ਤੋਂ ਨੇੜੇ ਹੀ ਸੀ।
ਇੱਕ ਲੱਜਾ ਫਿਰ ਛੋਟਾ ਸੀ ਇਹ ਤੋਂ?
ਠੀਕ ਆ।
ਭਾਗਵਾਨ ਮੈਂ ਤਾਂ।
ਲੱਜੇ ਦਾ ਬੜਾ ਸੀ ਸਾਰੇ।
ਸਾਰਿਆਂ ਤੋਂ ਬੜਾ ਸੀ ਉਹ।
ਹੋਰ।
ਆਤਮਾ।
ਆਤਮਾ ਵੀ, ਉਹ ਆਤਮਾ ਵੀ ਤੇ ਛੋਟਾ ਹੀ ਸੀ। ਆਤਮਾ ਵੀ ਤੇ ਛੋਟਾ।
ਉਸ ਤੋਂ ਛੋਟਾ ਫਿਰ ਇਹ?
ਹਾਂ, ਉਸ ਤੋਂ ਛੋਟਾ ਹੈ। ਇਹ ਇੱਕ ਹੋਰ ਸੀ ਕੁੜੀ ਭੈਣ ਮੇਰੀ।
ਹਾਂ।
ਉਹ ਮਰ ਗਈ।
ਅੱਛਾ।
ਇਹ ਦੀ ਉਮਰ ਸੀ ਤੇ ਸਾਰਿਆਂ ਦੇ ਛੋਟੀ ਜਿਹੜੀ ਇੱਥੇ ਆਈ। ਇਹ ਸਾਰਿਆਂ ਦੇ ਛੋਟੀ। ਛੋਟੇ ਛੋਟੇ, ਇਹ ਤਾਂ ਜਮਾਂ ਹੀ ਛੋਟੀ ਜਿਹੀ ਸੀ, ਜਮਾਂ ਮਰ ਗਈ।
ਕੌਣ?
ਆਹ ਜਿਹੜੀ ਉਦਣ ਆਈ ਸੀ ਇੱਥੇ।
ਅੱਛਾ।
ਤਾਂ ਹੀ ਤਾਂ ਕਹਿੰਦੀ, ਇਹ ਤਾਂ ਮੇਰੀ ਮਾਂ ਹੈ, ਇਹ ਤਾਂ ਮੈਨੂੰ ਪਾਲਿਆ ਹੈ, ਫਲਾਨੀ। ਹੁਣ ਇਹਦਾ ਮੁੰਡਾ ਰਹਿੰਦਾ ਪਟਿਆਲੇ, ਨੂੰਹ ਮੁੰਡੇ ਨਾਲ ਬਣਦੀ ਨਹੀਂ। ਇਹਦਾ ਪੋਤੀ ਵੀ ਬਾਹਰ ਚਲੀ ਗਈ, ਨੂੰਹ ਵੀ, ਇਹਦਾ ਮੁੰਡਾ ਮਰ ਗਿਆ ਸੀ, ਉਹਦੀ ਨੂੰਹ।
ਬਾਹਰ ਚਲੇ ਜਾਂਦਾ, ਕੁੜੀ ਨੇ ਬਾਹਰ ਚਲੇ ਜਾਣਾ, ਬੱਚੇ ਨੂੰ ਬਾਹਰ। ਉਹਨੇ ਕਿਹਾ ਵੀ ਹੁਣ ਮੈਂ ਉਰੇ ਆ ਜਾਇਆ ਕਰੂੰ ਇਹਦੇ ਕੋਲ। ਉੱਧਰ ਨਹੀਂ ਜਾਂਦੀ, ਜੱਦੀ ਤਾਂ ਆਈ ਜਾਂਦੀ। ਬਾਹਰ ਮੇਰੀ ਭੈਣ ਜੱਦੀ ਕਿੱਥੇ ਗਈ? ਲੋਕ ਬਹੁਤ ਬਹੁਤ।
ਲੋ ਜੀ, ਇੱਧਰ ਮੈਂਨੇ ਪਿਆਜ਼ ਤੇ ਗੱਠੇ ਕੱਟ ਲਏ ਸੀਗੇ ਦਾਲ ਵਾਸਤੇ, ਛੋਲੇ ਦੀ ਦਾਲ ਬਣਾ ਰਹੇ ਸੀਗੇ। ਤੇ ਬਾਕੀ ਬਾਹਰ ਇੱਧਰ ਸਾਫ ਸਫਾਈ ਜੀ ਕਰਨੀ ਸ਼ੁਰੂ ਕਰਤੀ ਸੀ, ਅਜੇ ਅੰਦਰੋਂ ਵੀ ਸੁੰਬਰਨਾ ਰਹਿੰਦਾ। ਅੱਜ ਸਵੇਰੇ ਗੁਰਦੁਆਰੇ ਸਾਹਿਬ ਮੱਥਾ ਟੇਕ ਕੇ ਆ ਗਏ ਸੀ ਆਪਾਂ। ਆਹ ਦੇਖੋ ਕਿੰਨਾ ਖੰਡਾਰ ਖਿੰਡਿਆ ਹੋਇਆ। ਆ ਨਵਰੂਪ ਆਈ ਹੈ ਪਿੰਜਰਾ ਲੈਣ। ਲੋ ਜੀ, ਇੰਨਾ ਖੰਡਾਰ ਖਿੰਡਿਆ ਹੋਇਆ।
ਤੇ ਦਾਤੀ ਕਿੱਥੇ ਨਾ ਦਾਤੀ ਪਈ।
ਉਹ ਭਾਨਾ ਅੰਕਲ ਆ ਗਿਆ। ਹਾਂਜੀ,
ਆਲੂ ਧਰਨੇ ਕਿੱਥੇ ਨੇ?
ਇਹਦਾ ਪਿੰਜਰਾ ਲੈਣ ਆ ਜਾ ਰਹੀ ਆ, ਆ ਰਹੀ ਆ ਭਾਬੀ। ਚਲੋ ਜੀ, ਹੁਣ ਆਪਾਂ ਕਰੀਏ ਕੰਮ।
Help me for pushing.
ਕਹਿੰਦੀ ਕੋਈ ਜਣਾ ਮੇਰੀ ਹੈਲਪ ਕਰੋ ਇਹਨੂੰ ਇੱਧਰ ਨੂੰ। ਇਹ ਇਹਦੀ ਮੰਮੀ ਲੈ ਜੂਗੀ। ਹਾਂ, ਤੇਰੀ ਪਾਪਾ ਲੈ ਜੂ ਨਵੂ। ਹੁਣੇ ਉਹਨੇ ਸੋਣਾ। ਆਏ ਕਰ ਲੈ ਮੈਡਮ, ਉਹ ਸਿੱਧਾ ਤੇਰੇ ਗੇਟਾਂ 'ਚ ਵੱਜੂ। ਟੇਢਾ ਤਾਂ ਕਰ ਉਹਦੀ, ਉਹਦੇ ਉੱਥੇ ਵੱਜੂਗਾ। ਇੱਧਰ ਕਰ, ਚੱਲ।
1, 2, 3.
ਹੋਰ ਇੱਧਰ ਨੂੰ ਕਰਨਾ ਪੈਣਾ।
ਨਾ ਕਰਦਾ ਮੈਂ ਉਹਨੂੰ ਵੀ ਕਰੋ।
ਆ ਦੇਖੋ ਜੀ, ਕਿੰਨਾ ਸਾਫ਼ ਕਰਤਾ ਹੈ ਸਾਰਾ। ਪਹਿਲਾਂ ਤੁਹਾਨੂੰ ਵੀਡੀਓ ਦੇਖੀ ਸੀਗੀ, ਹੁਣ ਦੇਖੋ। ਇਹ ਦੋਨੇ ਬੰਦੋਂ ਦਾ ਕੰਮ ਹੈ ਇਹ। <laughs> ਕਿੰਨਾ ਸਾਫ਼ ਹੋ ਗਿਆ
ਉਹਦੇ ਨਾਲ ਤਾਂ ਮੇਰੇ ਪੈਰ ਦੁਖਣ ਲੱਗ ਗਏ।
ਯਾਰ। ਮੈਨੂੰ ਤਾਂ ਠੀਕ ਲੱਗਿਆ ਨੇ।
ਆ ਬੋਬੂ ਆ ਚੱਕ ਕੇ ਪਾ।
ਇਹ ਆਈ ਹੈ ਹੁਣ ਪੂਜੀ, ਮੇਰੇ ਸੋਲਵ ਕਰ ਦੋ ਆਨਸਰ।
ਕਰਦੇ ਚੱਲ ਕੋਈ ਨੀ।
ਕਰਤਾ ਮੈंने ਇੱਕ ਕਰਤਾ, ਇੱਕ ਰਹਿ ਗਿਆ। ਦੀਦੀ ਗੱਲਾਂ ਕਰਨ ਲੱਗ ਗਏ।
ਨਿਆਣਿਆਂ ਦਾ ਕੰਮ ਹੁੰਦਾ, ਕੁਛ ਨਹੀਂ ਹੁੰਦਾ।
ਠੰਡੇ ਠੰਡੇ ਕੰਮ ਕਰ ਲਿਆ ਕਰ, ਕੋਈ ਪਤਾ ਨਹੀਂ ਦਿਨ ਨੂੰ ਕਿੱਧਰ ਨੂੰ ਲੰਘ ਜੀਏ।
ਸੱਚੀ ਗੱਲ ਹੈ, ਮੈਂ ਇਹੀ ਗੱਲ ਮੈਂ ਪਹਿਲਾਂ ਕਹੀ ਆ। ਅਸੀਂ ਨੀਤੂ ਅੱਜ ਸਵੇਰੇ 4 ਵਜੇ ਠਾਲਤੀ ਵੀ ਚੱਲ ਜਿੱਥੇ ਨੂੰ ਜਾਣਾ ਆਪਾਂ ਨੇ, ਫਿਰ ਇਹਨੂੰ ਗੁਰਦੁਆਰੇ ਲੈ ਗਏ ਅਸੀਂ।
ਨਾਲੇ ਮੂੰਹ ਤੇ ਨਾ ਐ ਫੇਰਿਆ ਕਰ। ਤੋਨੂ ਤੇਲ ਲਾਇਆ ਕਰ ਆਪਣਾ। ਤੋਨੂ ਤੇਲ ਲਾਇਆ ਨਹੀਂ ਰਾਤ?
ਇੱਕ ਆਪਾਂ ਨੇ ਜਾਣਾ ਯਾਰ ਦੱਸਾਂ ਉਹਨੂੰ ਠੀਕ ਆ। ਆਓ, ਸਾਡਾ ਕੋਈ ਪਤਾ ਨਹੀਂ, ਅਸੀਂ ਤੈਨੂੰ ਜਦੇ ਕਹਿਣਾ ਤਿਆਰ ਹੋ ਜੀ, ਤੂੰ ਕੱਲੀ ਹੋ ਬਸ। ਉਹਨਾਂ ਨੂੰ ਨਹੀਂ ਦੱਸਣਾ ਵੀ ਅੰਮ੍ਰਿਤਸਰ ਜਾ ਰਹੇ ਹਾਂ ਕਿ ਕਿਤੇ, ਉਹਨਾਂ ਨੂੰ ਬਾਹਰ।
ਲੋ ਜੀ, 11:30 ਹੋ ਗਏ ਤੇ ਆਪਾਂ ਜਾ ਰਹੇ ਸੀਗੇ ਭਾਬੀ ਉਹਨਾਂ ਦੇ ਘਰੇ। ਆਈ ਹੋਈ ਅੱਜ ਮੈਡਮ।
ਉੱਥੇ ਨਹੀਂ ਬਣਾਉਣੀ ਆ।
ਹਾਂ, ਮੈਂ ਭਾਬੀ ਉਹਨਾਂ ਕੋਲ ਬਣਾਵਾਂਗੀ। ਆਹ ਸਾਡੀ ਔਗੀ ਦਿਖਾਓ।
ਸੋਹਣਾ ਸੂਟ
ਠੀਕ ਆ। ਇੰਨੇ ਸੂਟ ਨੇ, ਇੰਨੇ ਤਾਂ ਸੂਟ ਨੇ ਜੀ, ਜਿਹੜਾ ਮਰਜੀ ਬਦਲ ਬਦਲ ਕੇ ਪਾਓ।
ਸ਼ਾਮ ਨੂੰ ਬਦਲ ਕੇ ਜਾਊਂਗੀ ਮੈਂ। ਹੁਣ ਤਾਂ ਉਹ ਫਿਰ ਹੁਣ ਔਖਾ ਵੀ ਆ।
ਅਰੇ ਕਿੰਨੀ ਸਫਾਈ ਹੋ ਗਈ ਟਰੈਕਟਰ ਖੜਾ ਤੋਂ ਨਾਲ। ਚਲੋ ਜੀ।
ਉਹ
ਕੰਮ ਨੂੰ ਜਿਹੜੇ ਵਿਹਲੇ ਸੀ ਉਹਨਾਂ ਨੂੰ ਕੰਮ ਦਿੱਤਾ, ਆਓ ਵੀ ਘੁੰਮਣ ਚੱਲੀਏ।
ਹਾਂ, ਸਹੀ ਗੱਲ ਆ ਉਹਨਾਂ ਨੂੰ ਉਹ।
ਜ਼ਿਆਦਾਤਰ ਈ ਰਿਕਸ਼ਾ ਵਾਲਿਆਂ ਨੂੰ ਕੰਮ ਮਿਲ ਗਿਆ, ਉਹਨਾਂ ਨੂੰ ਦਿਹਾੜੀ ਪੈ ਰਹੀ ਆ ਜਿਹੜੇ ਵਿਹਲੇ ਸੀ ਬਸ।
ਦਿਹਾੜੀ ਪੈ ਰਹੀ ਆ, ਕੋਈ ਕੰਮ ਤੇ ਲੱਗਿਆ ਹੋਇਆ, ਕੋਈ ਕਿੱਧਰ।
ਉੱਥੇ ਪਰਦਾ ਪਿਆ, ਜੇ ਪਰਦਾ ਲਾਉਣਾ ਹੋਇਆ ਪਰਦਾ ਲਾ ਦਿੰਦੇ ਆ।
ਕਿੱਥੇ?
ਇੱਕ ਮਿੰਟ ਰੁਕੀ ਉਹਨਾਂ।
ਇਹ ਤਾਂ ਹੈ।
ਇਹਨਾਂ ਨੂੰ ਵੀ ਨੀਤੂ ਵਾਲਾ ਵਾਇਰਸ ਚੜ ਗਿਆ, ਮੁੰਡਾ ਹੀ ਕੁਛ।
ਮੁੰਡਾ ਖੁਸ਼ਕ ਹੋ ਗਿਆ।
ਲੋ ਜੀ।
ਹੁਣ ਸਾਨੂੰ ਪਤਾ ਲੱਗਾ ਜੀ ਲੱਡੂਆਂ 'ਚ ਨੁਕਸ ਨਹੀਂ ਹੈਗਾ।
ਗਰਮੀ ਚ
ਗਰਮੀ
ਮੁੰਡੇ ਚ ਮੁੰਡਾ।
ਮੁੰਡਾ।
ਨਹੀਂ, ਪਰ ਇਹਦਾ ਗਰਮੀ ਨਾਲ ਤਾਂ ਕੋਈ ਕਨੈਕਸ਼ਨ ਵੀ ਨਹੀਂ ਹੈਗਾ।
ਉਹਨਾਂ ਨੇ ਕਿਹਾ ਨਾ ਮੁੰਡਾ ਖੁਸ਼ਕ ਹੋ ਗਿਆ, ਮੁੰਡਾ ਮੁੰਡਾ ਖੁਸ਼ਕ ਹੋ ਗਿਆ, ਲੱਡੂ ਖੁਸ਼ਕ ਨਹੀਂ ਹੋਇਆ।
ਪਰ ਉਹਨਾਂ ਨੇ ਤਾਂ ਖਿੱਚਦੇ ਉਹ ਤੇਰੇ ਤੇ ਲੱਗੇ ਹੋਏ ਦੀ ਗੱਲ।
ਉਹਨਾਂ ਨੇ ਤਾਂ ਖਾ ਲਏ, ਇੱਧਰ ਇਹਨਾਂ ਨੇ ਵੀ ਖਾ ਲਏ। ਉਹਦੇ ਆਮਨ ਉਹਨੇ ਖਾਣ ਲੱਗੇ ਨੰਬੂ ਨਹੀਂ ਨਾ ਔਕਣੇ ਪੈ ਨੇ। ਮੈਨੂੰ ਕਹਿੰਦਾ ਸੀ, ਕਹਿੰਦੇ ਜੇ ਮੈਂ ਕਿਹਾ ਮੈਂ ਦੇਖ ਕਹਿ ਕੇ ਆਵਾਂਗੇ ਅਸੀਂ, ਕਹਿੰਦਾ ਮੋੜ ਲਓ।
ਤੂੰ ਫੋਨ ਲੈ ਕੇ ਜਾਏਂਗੀ ਕੁੜੇ?
ਬਣਾਣੀ ਆ।
ਓਏ ਆ ਕੀ ਹੋ ਰਿਹਾ?
ਇਹ ਸ਼ਬੀਲ ਆ।
ਵੀਰਾ ਵੀ ਉਰੀ ਹੋਊਗਾ।
ਤੇਰਾ ਪੂਰਾ ਨਹੀਂ।
ਗਰਮੀ ਚ ਕਿਹੜਾ ਮਰੇ, ਅੰਦਰ ਬਾਹਰ ਕੋਈ ਨਾ ਕੋਈ ਨਹੀਂ ਹੈਗਾ।
ਸਹੀ ਗੱਲ ਹੈ।
ਚਲੋ ਬਈ।
ਠਾਲਦੇ ਉਹਨਾਂ ਨੂੰ ਜਾ ਕੇ।
ਮਾੜੇ ਜਿਹਾ ਉੱਥੇ ਤੱਕ ਤਾਂ ਘਰੇ ਜਾਂਦੇ ਦੇਖ ਕੇ ਇੰਨੇ
ਬੱਲੇ।
ਦੇਖਿਓ ਕਿੰਨੇ ਖਰਾਬ ਨੇ।
ਚਲੋ ਚਲੋ ਚਲੋ।
ਉਹਨਾਂ ਚਿਰ ਵੀ ਕਰੇ ਰਹਿੰਦਾ, ਹੁਣ ਤਾਂ ਕਹਿ ਜਾਂਦੇ ਨੇ ਵਿੱਚ ਨੂੰ ਵੀ ਲੱਗਦੇ ਨੇ ਆ ਪਾਣੀ।
ਹਾਂ, 5 ਮਹੀਨੇ ਹੋ ਗਏ ਸੀ ਆਏ ਨੂੰ।
ਹਾਂ ਵੀ
ਬੰਦ ਕਰ।
ਤੁਸੀਂ ਬੈਠੋ। ਕੋਈ ਨਹੀਂ।
ਚੱਲ ਜਾਂਦੇ ਕਿਉਂ ਨਹੀਂ?
ਭੇਜੀ ਦੇ ਨਾ ਇੰਨੀ ਜ਼ਿਆਦੇ ਆ ਬਗਾਂਤ।
ਸਾਨੂੰ ਕਦ ਬੁਲਾਇਆ ਤਾਂ ਵੀ ਆਇਓ।
ਕਹਿੰਦੇ
ਹੁਣ ਬੁਲਾ,
ਹਾਂ ਹੋਰ।
ਹੁਣ ਬੁਲਾਈ, ਅਸੀਂ ਆਵਾਂਗੇ।
ਇਹ ਤਾਂ ਕਹਿੰਦੀ ਵਿਚਾਰੀ ਬੇਗੇੜਾ ਹੈਗਾ ਵੀ ਮੋਟਰਸਾਈਕਲ ਤੇ।
ਕਹਿੰਦੇ ਵਾ ਵੀ ਹਰੇਕ ਸਬਜ਼ੀ 70 ਰੁਪਏ।
ਕਿੱਥੇ ਕਨੇ?
ਮੈਂ ਕਿਹਾ ਫਿਰ ਦੁੱਧ ਵੀ ਬਹੁਤ 82 ਲੱਗਦਾ ਤੁਹਾਡਾ।
ਆ ਬਲਾੜੀ ਦੇ ਤਾਂ ਭੈਣ ਜੀ 4-5 ਕਿਲੋਮੀਟਰ ਹੈ, ਤਾਂ ਅਸੀਂ ਬਲਾੜੀ ਜਾ ਆਉਂਦੇ ਆਉਂਦੇ ਜਾਂਦੇ
ਦੁੱਧ ਵੀ ਮਹਿੰਗਾ ਲੱਗਦਾ।
ਅੱਛਾ।
ਬਲਾੜੀ ਦੇ ਵਿੱਚ ਨੂੰ ਲੰਘਣਾ ਪੈਂਦਾ।
ਆਨੰਦਪੁਰ ਕਲੌੜ ਤੋਂ 2 ਕਿਲੋਮੀਟਰ ਹੈ।
ਅੱਛਾ।
ਹਾਂ, ਨੇੜੇ ਹੀ ਆ ਤਾਂ।
ਚਲੋ।
ਹੁਣ ਸਾਨੂੰ ਇੱਕ ਘੰਟਾ ਲੱਗ ਜਾਂਦਾ।
ਦੂਰ ਤਾਂ ਹੈ ਨਹੀਂ।
ਬਲਾੜੀ ਤੋਂ।
ਲੋ ਜੀ, ਹੁਣ ਆਪਾਂ ਆਏ ਆ ਭਾਬੀ ਉਹਨਾਂ ਦੇ ਘਰੇ। ਓਹੋ, ਗਲਾਸ। ਤੇ ਹੁਣ ਸਾਨੂੰ ਸਾਡਾ ਕਾਕਾ ਦਿਖਾਊਗਾ ਡੌਗੀਜ਼। ਆ ਵਧੀਆ ਇਹਨਾਂ ਨੇ ਪਿੱਛੇ ਉਹ ਬਣਾ ਲਿਆ ਕੁੱਤਿਆਂ ਵਾਸਤੇ ਕਮਰਾ। ਆ ਦੇਖੋ, ਉਹਨਾਂ ਦੇ ਕੁੱਤਿਆਂ ਦਾ ਸਾਰਾ ਸਮਾਨ ਪਿਆ। ਆ ਦੇਖੋ ਕੁੱਤੇ।
ਆ ਸਾਡੀ ਸ਼ਿਟ ਜੂ, ਸਾਡੀ ਸ਼ਿਟ ਜੂ ਹੈ ਤਾਂ। ਆ ਦੇਖੋ। ਹਾਂ, ਗੁੱਗਲੂ ਗੁੱਗਲੂ ਓਏ। ਆ ਦੇਖੋ ਜੀ। ਕਿੱਕੀ ਕਿੱਕੀ ਓਏ, ਕਿੱਕੀ ਆਏ ਸਾਡੀ ਕਿੱਕੀ ਆ, ਕਿੱਕੀ ਆ। ਹਾਂ, ਕਿੰਨੇ ਸੋਹਣੇ ਨੇ। ਔਰ ਕੂਲਰ ਲੱਗਿਆ ਹੋਇਆ। ਉਹ ਦੇਖੋ, ਆ ਵਾਈਟ ਹਸਕੀ।
ਤੂਰੀ ਦੇ ਉਹ ਹੋਣਗੇ ਪਤਾ।
ਕਤੂਰੀਏ।
ਕੁੱਤੀ ਦੇ ਕਤੂਰੇ।
ਕਤੂਰੀਏ ਦੇ ਕਤੂਰੇ ਹੋਣਗੇ।
ਨਾ, ਇਹਨੂੰ ਛੇੜੀ ਨਾ ਕੁੜੇ।
ਪੈਂਦੀ ਆ ਇਹ।
ਸੁਖਮਨ ਦਾ ਨਹੀਂ ਗੋਦੀ ਚ ਮੈਂ ਇਹਨੂੰ ਨਹੀਂ ਕਹਿੰਦੀ ਹੈਗੀ ਤਾਂ ਐਂ ਜਾਂਦੀ ਹੈ ਗੋਦੀ।
ਆ ਚੱਲੀਏ ਇੱਧਰ। ਆ ਚੱਲੀਏ, ਆ ਚੱਲੀਏ।
ਉਹ ਕਿੱਥੇ ਗਈ ਸੋਨੂੰ?
ਉਹ ਗਈ ਵੇ ਨਾਲ ਛੁੱਟੀਆਂ ਹੋ ਗਈਆਂ ਨੇ।
ਸਵੇਰੇ ਨਹਾ ਕੇ ਗਈ ਆ, ਜਿਵੇਂ ਜਵਾਕਾਂ ਨਾਲ ਹੁੰਦੇ ਨੇ।
ਉਹ ਫਿਰ ਮੈਂ ਇਹਦੇ ਕਰਕੇ ਏਸੀ ਕਰਕੇ ਜਮਾ ਵੀ ਨਹੀਂ।
ਆਵਾਜ਼ ਕਿਵੇਂ ਆ?
ਇਹਨੂੰ ਖੋਲ ਕੇ ਦਿਖਾਓ ਭਾਬੀ।
ਇਹ ਫਿਰ ਫੰਕਸ਼ਨ ਹੋਰ ਕੀ ਨੇ ਉਹਦੇ ਨਾਲ?
ਇਹਦੇ ਵੀ ਮਤਲਬ ਕਦੇ ਫਿਰਕੀ ਆਪਣੇ ਆਪ ਭਰਦੀ ਆ, ਕਾ ਸੂਈ ਵਗੈਰਾ ਜਿੱਥੇ ਕਢਾਉਣੀ ਆ ਖੜ ਜਾਂਦੀ ਆ।
ਅੱਛਾ।
ਇੱਕ ਤੇਲ ਦੇਣ ਦੀ ਲੋੜ ਨਹੀਂ, ਤੇਲ ਇਹਦੇ ਵਿੱਚ ਜਮਾ ਹੈ ਅਗਲੇ ਪਾਸੇ, ਚੱਕ ਕੇ ਦਿਖਾਈ ਟਾਪਾ ਮਾਰ।
ਤੇਲ ਵਾਲਾ ਦਿਖਾਓ। ਹਾਂ, ਤੇਲ ਵਾਲਾ ਦਿਖਾਇਓ ਭਾਬੀ, ਕਿਵੇਂ ਚੱਕਿਆ ਜਾਂਦਾ ਭਾਬੀ?
ਕਿੰਨੇ?
ਇਹਦਾ ਵਿੱਚ ਬਹੁਤ ਵਧੀਆ ਚੀਜ਼ ਆ।
ਕੋਈ ਦੱਸ।
ਹਾਂ।
ਦੂਜਿਆਂ ਨਾਲੋਂ ਠੀਕ ਆ।
ਵੀਰ ਜੀ ਇੱਕ ਸੂਟ ਸਿਉ ਲੈਂਦੀ ਆ ਰੋਜ਼ ਵੀਰ ਜੀ।
ਤੇਲ ਇਹਦੇ 'ਚ ਜਮਾ ਰਹਿੰਦਾ, ਤੇਲ ਦੇਣ ਦੀ ਲੋੜ ਨਹੀਂ ਹੈਗੀ।
ਨਾ ਵੀਰ ਜੀ, ਇੱਕੋ ਐਡੀ ਆ, ਪੂਰਾ ਸੂਟ ਸਿਉਂਦੀ ਆ।
ਹੂੰ।
ਆਈ ਸਪੀਡ ਹੈ ਨਹੀਂ ਇੱਕ ਵਿੱਚ ਨਹੀਂ ਭਰ ਦਿੰਦੀ, ਆਪਣੇ ਆਪ ਭਰ ਲੈਂਦੀ।
ਆ ਦੇਖੀ ਕਿੰਨਾ ਪਾਉਣਾ ਪੈਂਦਾ, ਤੇਲ ਦਾ ਭਰਿਆ ਰਹਿੰਦਾ।
ਦੇਖ।
ਆ ਤੇਲ ਇੱਧਰ ਉਧਰੋਂ ਸਾਫ਼ ਉਹ ਗੰਦਗੀ ਕੱਢੀ ਜਾਂਦੀ ਹੈ ਹਨਾ ਭਾਬੀ?
ਹਾਂ ਹਾਂ, ਫਿਰ ਉਹ ਆਪਣੇ ਆਪ ਗੋਡਿਆਂ ਨੂੰ ਤੇਲ ਲੱਗਦਾ, ਤੇਲ ਨਹੀਂ ਦੇਣਾ ਇਹਨੂੰ।
ਇਹਨਾਂ ਦੇ ਵਿੱਚੋਂ ਜਾਂਦਾ ਤੇਲ,
ਪਹਿਲਾਂ ਇੱਕ ਵਾਰੀ
ਉਹ ਭਰਨਾ
ਆਹ ਵਾਲੀਆਂ
ਠੀਕ ਹੈ।
ਹੈ ਮੁੜ ਕੇ ਲੋੜ ਨਹੀਂ
ਬੋਤਲ ਪੈਂਦੀ, 6 ਮਹੀਨੇ ਬਾਅਦ ਪੈਂਦੀ।
ਉੱਪਰ ਨਹੀਂ, ਬਸ ਬਸ ਕਿਤੇ ਵੀ ਦੇਣਾ ਹੈਗਾ।
ਤੇਲ
ਬੜੀ ਬੋਤਲ ਪੈਂਦੀ।
ਨਾ, ਉਹ ਕਿਧਰੇ ਨਿਕਲਣਾ ਤੇਲ ਉਹਨਾਂ ਨੂੰ ਆਪ ਵਿੱਚੇ ਲੱਗੇ ਜਾਂਦਾ।
ਆ ਉੱਥੇ ਲਾਈਟ ਦਿਖਾਇਓ, ਲਾਈਟ।
ਇਹ ਚਲਾ ਕੇ ਦਿਖਾ ਦੇ ਮਨਪ੍ਰੀਤ ਸਿੰਘ।
ਆ ਦੇਖੋ, ਲਾਈਟ ਕਿੰਨੀ ਸੋਹਣੀ ਹੈ ਜੀ।
ਹਾਂ, ਦੇਖ ਇਹਨੂੰ ਨਿਗਾਹ ਜਿਹਾ ਲੈ।
ਆਹ ਸਪੀਡ ਆਪਣੀ, ਜਿਵੇਂ ਆਪਾਂ ਘੱਟ ਵੱਧ ਕਰਨੀ ਆ।
ਇਹਦਾ 6500 ਦੀ ਸਪੀਡ ਤੇ ਚੱਲਦੀ ਆ, ਬੰਦਾ
ਅੱਛਾ।
4000 ਤੱਕ ਸਪੀਡ ਆ।
ਸੋਨੇ ਦਾ
ਇਹ ਤਾਂ ਖੜਕਾ ਨਹੀਂ ਹੁੰਦਾ ਜਮਾਂ ਵੀ।
ਜਿਵੇਂ ਸਲਵਾਰ ਦੀ ਜੜਨ ਦੀਆਂ ਸਿਲਾਈਆਂ ਆ ਫਟਾਫਟ,
ਠੀਕ ਹੈ। ਹਾਂਜੀ,
ਉਹਦਾ ਬਹੁਤ ਕੰਮ ਬੰਦ
ਬਹੁਤ ਜਲਦੀ।
ਠੀਕ ਹੈ।
ਹੋਰ ਨੀਂਦ ਨਹੀਂ ਆਉਂਦੀ ਐਸੀ, ਹੁਣ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਚੱਲਦੀ ਹੈ ਕਿ ਨਹੀਂ।
ਜੇ ਮੈਂ ਨਾ ਜਾਂ ਨਿੱਕੂ ਚਲਾਊ, ਮੈਂ ਇਹਨੂੰ ਐ ਕਹਿੰਦੀ ਤੂੰ ਖਿੱਚ ਕੇ ਚਲਾਉਂਦੀ ਆ, ਤੂੰ ਬੰਦ ਕਰ ਇਹਨੂੰ।
ਫਿਰਕੀ ਵੀ ਆ।
ਹਾਂ, ਫਾਲੀ ਫਿਰਕੀ ਵੀ ਆ।
ਚਲਾ ਕੇ ਦਿਖਾਈ ਮੈਨੂੰ।
ਇਹਦਾ ਜਮਾਂ ਹੀ ਆਵਾਜ਼ ਨਹੀਂ।
ਨੀਚੇ ਆਹ ਆ ਦੇਖਿਆ, ਗੋਡੇ ਵਾਲਾ ਐਂ ਕਰਕੇ ਉਹ ਉੱਪਰ ਚੱਕਿਆ ਜਾਂਦਾ।
ਅੱਛਾ, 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 ਉਹ ਕੱਲਾ ਹਨਾ।
ਹਾਂ, ਸੱਚ ਹੈ।
ਆ ਦੇਖੀ,
ਉੱਪਰ ਚੱਕਣ ਵਾਸਤੇ ਹੁਣ ਪੈਰ ਦੇ।
ਗੋਡੇ ਨਾਲ ਗੇਰ ਜਿਹਾ
ਅੱਛਾ।
ਹਾਂ, ਗੋਡੇ ਨਾਲ ਕਰ ਲੈਣਾ ਬਸ।
ਪੈ ਜਾਂਦਾ।
ਅੱਛਾ।
ਆ ਸਪੀਡ ਦੇਖੀ,
2000।
ਬਿਲਕੁਲ ਘੱਟ ਦਿਖਾਵਾਂ। ਇਨਵੇਟਰ ਤੇ ਵੀ ਚੱਲਦੀ ਹੈ ਇਹ।
ਇਨਵਰਟਰ ਪਰ ਵੀ ਚੱਲ ਜਾਂਦੀ ਆ।
ਅੱਛਾ।
ਹਾਂ, ਇਹ ਤਾਂ ਲਿਮਿਟ ਵੀ ਚੱਲਦੀ ਆ।
ਹਾਂ।
ਆਹ ਤਾਂ ਬਿਲਕੁਲ ਨਾਰਮਲ ਆ।
ਇਹੀ ਤਾਂ ਫਿਰ ਇਹਦੀ ਬਰੀਕਤਾ ਹੈ।
ਨਾਰਮਲ ਸਪੀਡ ਆ ਇਹ।
ਆਹ ਆਵਾਜ਼ ਇਹਦੀ ਚੱਲੇਗੀ।
ਹੂੰ।
ਜਮਾ ਵੀ ਨੀ ਪਤਾ ਲੱਗਦਾ ਸਾਨੂੰ ਤਾਂ।
ਹੁਣ ਦੇਖੀ,
ਜਮਾ ਨਹੀਂ ਪਤਾ ਲੱਗਦਾ।
ਜਮਾ ਵੀ ਨਹੀਂ। ਹੁਣ ਸਪੀਡ ਕਿੰਨੇ ਤੇ ਹੋ ਗਈ? 3500 ਤੇ।
ਮੈਂ ਤਾਂ ਇੱਕ ਵਾਰ ਇਸ ਕੱਢ ਰਹੀ ਹੈ ਸਾਰਾ ਕੁਝ।
ਹਾਂ, ਸਪੀਡ ਜ਼ਿਆਦਾ ਇਹਦੀ ਬਸ। ਆਹ ਸੇਮ ਹੀ ਆਪਣਾ ਸਾਰਾ ਕੁਛ। ਆ ਚੱਕਾ ਵੈਸੇ ਵੀ ਇੰਨਾ ਆ ਇੱਧਰ ਨੀਚੇ ਕੁਛ ਨਹੀਂ ਇਹਦੇ, ਬਸ ਸਿੰਪਲ ਆ।
ਖਾਲੀ ਹੈ, ਸਿੰਪਲ।
ਨਾਲੇ ਇਹਦਾ ਜਿਹੜਾ ਟੇਬਲ ਹੈ, ਇਹ ਵੀ ਮੋਟਾ ਹੈ।
ਹਾਂ, ਟੇਬਲ ਵੀ ਕਿੰਨਾ ਵਧੀਆ।
ਇੱਥੇ ਮੇਜਰਮੈਂਟ ਆ ਗਿਆ।
ਹਾਂਜੀ, ਸਾਰਾ ਕੁਝ ਉਰੀ ਹੋ ਗਿਆ।
ਬਿਸਕੁਟ ਪੈ ਨੇ ਲਿਆਏ।
ਆ ਫਿਰ ਕੀ ਉੱਪਰੋਂ ਭਰਨੀ ਆ ਉਰੋਂ?
ਆਹ ਸੂਈ ਵਾਲਾ, ਜਿਵੇਂ ਆਪਾਂ ਇਹਨੂੰ ਦੱਬਦਾ, ਇਹ ਨੀਚੇ ਨੂੰ ਇਹ ਰਹੂਗਾ, ਹੁਣ ਉੱਪਰ ਹੀ ਰਹੂਗਾ। ਜੇ ਉੱਪਰ ਰੱਖਾਂਗੇ ਤਾਂ ਉੱਪਰ ਹੀ ਖੜੂਗੀ।
ਠੀਕ ਹੈ।
ਜੇ ਆਪਾਂ
ਚਲੋ ਜੀ, ਵੀਡੀਓ ਖਾਸੀ ਲੰਬੀ ਹੋ ਗਈ ਹੈ। ਹੋਪ ਸੋ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੇ ਬਾਕੀ ਹੁਣ ਆਪਾਂ ਮਿਲਦੇ ਹਾਂ ਨੈਕਸਟ ਵਲੌਗ 'ਚ।